ਦਾਦਕਿਆਂ ਨੂੰ, ਮਾਮੇ, ਭੂਆ, ਚਾਚੇ, ਤਾਏ, ਭੂਆ, ਫੁੱਫੀਆਂ ਨੂੰ, ਸਾਰਿਆਂ ਨੂੰ ਵਧਾਈਆਂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੋਟਾਨ ਕੋਟ ਧੰਨਵਾਦ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਲੌਂਗੋਵਾਲ ਵਾਲਿਆਂ ਨੂੰ ਫਤਿਹ ਨਹੀਂ ਬੁਲਾਈ ਸੰਗਤ ਜੀ, ਤੁਹਾਨੂੰ ਬੁਲਾਈ ਹੈ ਜਿੰਨੇ ਇੱਥੇ ਬੈਠੇ ਹੋ। ਫਤਿਹ ਬੁਲਾਓ ਚੜ੍ਹਦੀ ਕਲਾ ਨਾਲ ਗੱਜ ਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਭਾਈ ਨਾਥ ਸਿੰਘ ਜੀ ਹਮੀਦੀ ਦਾ ਮਾਨ ਸਨਮਾਨ ਹੋ ਰਿਹਾ ਹੈ, ਜਿਹਦੇ ਵਿੱਚ ਭਾਈ ਮਨਦੀਪ ਸਿੰਘ ਜੀ, ਬਾਬਾ ਤਿਆਗੀ ਜੀ, ਸਾਡੇ ਡਾਇਰੈਕਟਰ ਭਾਈ ਸੰਦੀਪ ਸਿੰਘ ਜੀ, ਸਮੁੱਚੀ ਵਿਰਸਾ ਸੰਭਾਲ ਟੀਮ। ਬੋਲੇ ਸੋ ਨਿਹਾਲ। ਜਿੱਥੇ ਮੈਂ ਹੁਣ ਬੇਨਤੀ ਕਰਾਂ ਭਾਈ ਬਲਜੀਤ ਸਿੰਘ ਜੀ ਕਸ਼ਮੀਰ ਵਾਲੇ, ਉਹਨਾਂ ਤੋਂ ਮੈਂ ਮਾਫੀ ਵੀ ਮੰਗਾਂਗਾ, ਸਿਰਫ ਇੱਕ ਸ਼ਬਦ ਦੀ ਹਾਜ਼ਰੀ ਭਰੀ ਜਾਏਗੀ ਜੀ। ਬਹੁਤ ਬਹੁਤ ਧੰਨਵਾਦ। ਮੈਂ 25 ਮਿੰਟ ਪਹਿਲਾਂ ਕਹਿ ਦਿੱਤਾ ਸੀ, ਪਰ ਸਾਰੇ ਜਥੇ ਮਹਾਂਪੁਰਖਾਂ ਦੇ ਪ੍ਰੇਮ ਵਾਲੇ ਨੇ। ਸਿਰਫ 1.5 ਮਿੰਟ ਵਾਸਤੇ PB 365 live TV reporter Harbhajan Singh ji, ਜੋ ਕਿ ਬੜੇ ਪਿਆਰ ਦੇ ਨਾਲ ਗੁਰਸਿੱਖੀ ਸਰੂਪ ਦੇ ਵਿੱਚ ਆਪਣੀਆਂ ਜਿਹੜੀਆਂ ਖਬਰਾਂ ਨੇ, ਇਥੋਂ ਦਾ ਲਾਈਵ ਟੈਲੀਕਾਸਟ ਆ, ਉਹ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਪਹੁੰਚਾ ਰਹੇ ਨੇ। ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਮੈਂ ਧੰਨਵਾਦ ਕਰਾਂ, ਇੱਕ ਮਿੰਟ, ਸਾਡੇ ਡਾਇਰੈਕਟਰ ਸਾਹਿਬਾਨ ਭਾਈ ਸੰਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜੋ ਅੱਜ ਸ਼ੁਭ ਦਿਹਾੜੇ, ਕੀ ਕਹਿਣਾ ਚਾਹੋਗੇ?
ਗੁਰੂ ਨਾਨਕ ਸਾਹਿਬ ਦਾ ਵਿਆਹ ਸ਼ਾਦੀ ਦਾ ਦਿਹਾੜਾ ਜੀ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਗਰੀਬ ਨਿਵਾਜ ਸੱਚੇ ਪਾਤਸ਼ਾਹ ਵਿਆਹ ਪੁਰਬ ਦਾ ਜਿਹੜਾ ਸਾਲਾਨਾ ਜੋੜ ਮੇਲਾ ਸਮੂਹ ਗੁਰੂ ਨਾਨਕ ਨਾਮ ਲੇਵਾ ਰਲ ਮਿਲ ਕੇ ਮਨਾ ਰਹੀਆਂ ਹੈ। ਉਵੇਂ ਨਗਰ ਬਟਾਲੇ ਵਿਖੇ ਰਾਗੀ ਭਾਈ ਹਰਜੀਤ ਸਿੰਘ ਜੀ ਸਮੂਹ ਸੰਗਤਾਂ ਦੇਸ਼ ਵਿਦੇਸ਼ ਦੀਆਂ ਨਾਲ ਰਲ ਮਿਲ ਕੇ ਮਨਾ ਰਹੇ ਆ। ਸਾਰੀਆਂ ਸੰਗਤਾਂ, ਸਾਰੇ ਮਹਾਂਪੁਰਖ ਹਾਜ਼ਰੀਆਂ ਭਰ ਰਹੇ ਆ। ਸੇਵਾ ਕਰਕੇ, ਹਰਜਸ ਕਰਕੇ ਲਾਹਾ ਖੱਟ ਰਹੀਆਂ ਸੰਗਤਾਂ। ਉਵੇਂ ਜਿਵੇਂ ਬਾਬਾ ਬਿਧੀ ਚੰਦ ਦੀ ਸੰਪਰਦਾ ਦਲ ਪੰਥ ਦੇ 12ਵੀਂ ਰਖੀ ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਵੱਲੋਂ ਬਾਬਾ ਸਤਨਾਮ ਸਿੰਘ ਜੀ ਖੇੜੇ ਵਾਲੇ ਮਹਾਂਪੁਰਖ ਦਾਸ ਨਾਹਰ ਸਿੰਘ ਨੂੰ ਹਾਜ਼ਰੀ ਲਾਉਣ ਦੀ ਆਗਿਆ ਹੋਈ ਸੀ। ਦਾਸ ਵੀ ਹਾਜ਼ਰੀ ਲਾਉਣ ਵਾਸਤੇ ਆਇਆ ਹੈ। ਸਾਰੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਸਾਰੇ ਵਿਸ਼ਵ ਨੂੰ, ਜਿੱਥੇ ਜਿੱਥੇ ਵੀ ਗੁਰੂ ਨਾਨਕ ਸਾਹਿਬ ਦੇ ਸਿੱਖ ਸਿੱਖੀ ਹੈ, ਸਾਰਿਆਂ ਨੂੰ ਗੁਰੂ ਸਾਹਿਬ ਦੇ ਪ੍ਰਤਾਪ ਵਿਆਹ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ। ਸਾਰੇ ਵੱਡੇ ਭਾਗਾਂ ਵਾਲੇ ਧੰਨ ਗੁਰੂ ਨਾਨਕ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
PB 365।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀਆਂ ਸੰਗਤਾਂ ਨੂੰ ਅੱਜ ਜੋ 9 ਸਤੰਬਰ ਨੂੰ ਬਟਾਲੇ ਦੀ ਧਰਤੀ ਦੇ ਉੱਪਰ ਸਤਿਕਾਰਯੋਗ ਬਾਬਾ ਹਰਜੀਤ ਸਿੰਘ ਜੀ ਮਹਿਤਾ ਚੌਂਕ ਵਾਲਿਆਂ ਵੱਲੋਂ ਸੰਗਤਾਂ ਦੇ ਸਹਿਯੋਗ ਉਪਰਾਲੇ ਸਦਕਾ ਲੋੜਵੰਦ ਧੀਆਂ ਦੇ ਵਿਆਹ ਹਰ ਸਾਲ ਦੀ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਤੋਂ ਇੱਕ ਦਿਨ ਅਗੇਤਰਾ ਭਾਵ ਅੱਜ 9 ਤਰੀਕ ਨੂੰ ਕਰਵਾਏ ਜਾ ਰਹੇ ਨੇ। ਸੋ ਜਿਨ੍ਹਾਂ ਧੀਆਂ ਦੇ ਬੱਚੇ ਬੱਚੀਆਂ ਦੇ ਆਨੰਦ ਕਾਰਜ ਕਰਵਾਏ ਜਾ ਰਹੇ ਆ, ਦਾਸ ਤਿਆਗੀ ਵੱਲੋਂ ਉਹਨਾਂ ਸਾਰੇ ਪਰਿਵਾਰਾਂ, ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਨੂੰ ਤਿਆਗੀ ਵੱਲੋਂ ਬਾਬਾ ਹਰਜੀਤ ਸਿੰਘ ਜੀ ਮਹਿਤਾ ਚੌਂਕ ਵਾਲਿਆਂ ਦੀ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਵਧਾਈਆਂ, ਧੰਨਵਾਦ, ਸਤਿਕਾਰ। ਬਾਬਾ ਜੀ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ। ਜਿਸ ਜਗ੍ਹਾ ਤੇ ਵਿਆਹ ਕਰ ਰਹੇ ਆ, ਇਸ ਜਗ੍ਹਾ ਦੇ ਉੱਤੇ ਬਹੁਤ ਵਧੀਆ ਗੁਰੂ ਕਾ ਦਰਬਾਰ ਜਿਹੜਾ ਉਹ ਤਿਆਰ ਕਰਵਾਉਣ ਲਈ ਆਉਣ ਵਾਲੇ ਸਮੇਂ ਵਿੱਚ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਸੋ ਗੁਰੂ ਪਿਆਰਿਓ, ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਬਾਬਾ ਹਰਜੀਤ ਸਿੰਘ ਜੀ ਮਹਿਤੇ ਚੌਂਕ ਵਾਲਿਆਂ ਦਾ ਤਕੜੇ ਹੋ ਕੇ ਸਹਿਯੋਗ ਦਈਏ, ਜਿਨ੍ਹਾਂ ਵੱਲੋਂ ਧੀਆਂ ਵਾਸਤੇ ਦੇਖੋ ਕਿੰਨਾ ਦਾਜ ਦਾ ਭਾਵ ਲੋੜੀਂਦਾ ਸਮਾਨ ਜਿਹੜਾ ਘਰ ਵਰਤੋਂ ਦਾ ਉਹ ਵੀ ਦੇਣ ਵਾਸਤੇ ਤਿਆਰ ਕਰਕੇ ਰੱਖਿਆ ਹੋਇਆ। ਸੋ ਬਹੁਤ ਵੱਡਾ ਉਪਰਾਲਾ ਆ ਬਾਬਾ ਹਰਜੀਤ ਸਿੰਘ ਜੀ ਦਾ। ਮੈਂ ਬਾਬਾ ਹਰਜੀਤ ਸਿੰਘ ਨੂੰ ਵੀ ਲੱਖ ਲੱਖ ਵਧਾਈਆਂ ਦਿੰਦਾ ਕਿ ਬਾਬਾ ਜੀ ਤੁਹਾਡਾ ਧੰਨਵਾਦ, ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ। ਤੁਹਾਡੇ ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰਿਆਂ ਦਾ ਸਤਿਕਾਰ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।